ਨਾ ਤੇਰੇ ਕੋਲ ਜੀਐਸਟੀ ਨੰਬਰ, ਨਾ ਕੋਈ ਲੈਣਾ ਨਾ ਦੇਣਾ, ਤੇਰੇ ਕੋਲ ਤੀਹ ਲੱਖ ਦਾ ਮਾਲ ਕਿੱਥੋਂ ਆ ਗਿਆ?
ਬਾਹਰ ਮੈਂ ਕੈਮਰੇ ਤੋਂ ਤੁਹਾਨੂੰ ਨਜ਼ਰ ਆ ਰਿਹਾ ਕਿੰਨਾ ਬੰਦਾ ਬਾਹਰ ਤੇ ਕੀ ਹਾਲ ਜੀਟੀ ਰੋਡ ਦਾ ਹੋ ਜਾਏਗਾ ਅੱਧੇ ਘੰਟੇ ਚ ਤੇ ਜੇ ਤੁਸੀਂ ਬਾਹਰ ਨਾ ਆਏ ਤੇ।
ਇੱਕ ਘੰਟਾ ਹੋ ਗਿਆ ਅੰਦਰ ਬੈਠੇ ਨੇ। ਪੀਸੀਆਰ ਵਾਲੇ ਇੱਕ ਘੰਟਾ ਹੋ ਗਿਆ ਅੰਦਰ ਬੈਠੇ ਨੇ, ਕੀ ਕਰ ਰਹੇ ਨੇ ਅੰਦਰ?
ਨਹੀਂ ਨਹੀਂ, ਜੇ ਅੱਧੇ ਘੰਟੇ 'ਚ ਤੁਸੀਂ ਬਾਹਰ ਨਾ ਨਾ ਆਏ ਤੇ ਦੇਖਿਓ ਕੀ ਹਾਲ ਹੁੰਦਾ ਇੱਥੇ।
ਉਹ ਸੈਟਿੰਗ ਕਰ ਰਹੇ ਨੇ ਅੰਦਰ ਬਹਿ ਕੇ।
अनिल नाम है।
कहाँ के रहने वाले हो?
हम लोग बिहार के रहने वाले हैं।
तो आज क्या बात हुई आपके साथ?
आज इन लोगों ने सुबह सुबह छह बजे आए। एक ड्राइवर था, एक बब्बर था, उसका लड़का भी थे और बैठाए पहले गाड़ी में, गन इन लोगों ने साइड में रखे थे, बैठा कर लेकर आए सुबह, बोले कि काम से आना है। फिर इन- इसके बाद थोड़ा सा बात हुई, गाली गुली निकाले, मेरे को दुकान से बाहर निकाल कर मेरे डैडी को, मेरे छोटे भाई को थाने कहीं नहीं जाना। इसके बाद इन लोगों ने बंद कर रखा,
अच्छा फिर भाई एक मिनट।
इन्होंने बंद कर रखा, फिर उसके बाद छोड़ा ही नहीं। फिर जनता जुनता आया है, वो झुग्गी में झुग्गी में ताला मार देता है।
कहाँ से उठाया आपको? किडनैप करके रखा था?
उससे पूछे। हाँ जी सर, किडनैप करके रखा था।
तो आपके ऊपर इल्जाम क्या है? आपके ऊपर इल्जाम क्या है?
इल्जाम है चोरी का।
किसने लगाया है?
मेरे पापा।
किसने लगाया?
बब्बर ने लाया हुआ चोरी का।
तो मालिक क्या कहते हैं आपको?
मालिक इन लोग धमकी धमकी लगाता है हमको।
आप पैसे का इल्जाम लगाया?
ਇੱਕ ਪੱਚੀ ਦਾ ਕੇਸ ਹੈਗਾ ਜੀ, ਦੋ ਪੱਚੀ ਦਾ ਕੇਸ ਲਾਇਆ ਹੈ। ਸਿੱਧੀ ਜੀ ਗੱਲ, ਝੂਠ ਨਹੀਂ ਮਾਰਨਾ। ਇੱਕ ਪੱਚੀ ਲੈਣਾ, ਦੋ ਪੱਚੀ ਦਾ ਕੇਸ ਲਾਇਆ ਜੀ।
ਅੱਛਾ ਜੀ।
ਹਾਂ, ਸਿੱਧੀ ਜੀ ਗੱਲ ਜੀ।
ਲੱਗਦਾ ਕੇਸ ਗਲਤ ਲਗਾਤਾ ਤੁਸੀਂ।
ਵੇਖੋ ਭਾਜੀ, ਮੈਂ ਮੀਡੀਆ ਦੇ ਸਾਹਮਣੇ ਕਹਿਣ ਡਿਆ, ਜੋ ਹਕੀਕਤ ਉਹ ਕਹਿਤਾ ਹੈ। ਮੇਰੇ ਮਨ 'ਚ ਕੋਈ ਚੋਰ ਨਹੀਂ ਹੈਗਾ।
ਤੁਸੀਂ ਲੈਣੇ ਆ ਇਹਨਾਂ ਕੋਲ ਪੈਸੇ?
ਹਾਂਜੀ, ਲੈਣੇ ਆ ਇੱਕ ਪੰਜੀ।
ਕਿੰਨੀ ਦੇਰ ਕੰਮ ਕੀਤਾ?
ਹਾਂਜੀ, ਤਨਖਾਹ ਦੇ ਪੈਸੇ ਲੈਣੇ ਆ।
ਕਿੰਨੀ ਦੇਰ ਕੰਮ ਕੀਤਾ ਤੁਸੀਂ?
ਤੀਹ ਸਾਲ ਹੋ ਗਏ ਸਰ ਕੰਮ ਕਰਦੇ ਨੂੰ ਤੇ।
ਤੇ ਅੱਜ ਗਨ ਪੁਆਇੰਟ ਦੇ ਉੱਤੇ ਕਿਡਨੈਪ ਕੀਤਾ?
काम करो तो ठीक है और काम नहीं करो तो चोर
ਹਾਂਜੀ, ਕੱਛੇ ਦੀ ਚੁੱਕ ਲਿਆਏ ਆ।
ਤੀਹ ਸਾਲ ਦਾ ਕੰਮ।
है।
ਮਗਰ ਉਹ ਵੇਚ ਕੇ ਖਾ ਗਿਆ।
ਕੌਣ?
ਜਦੋਂ ਇਹ ਭਈਆ, ਜਦੋਂ ਅਸੀਂ ਦੁਕਾਨ ਤੇ ਆਏ ਤੇ ਉਸ ਸੁਬਾਹ ਪਿੰਡ ਵੱਜ ਗਿਆ।
ਅੱਛਾ ਜੀ। ਅੱਛਾ ਜੀ।
ਪਿੰਡੋਂ ਬੁਲਾਇਆ, ਫਿਰ ਸਾਡੇ ਮੱਥੇ ਨਹੀਂ ਲੱਗਾ।
ਕਿੰਨਾ ਟਾਈਮ ਪਿੰਡ ਰਿਹਾ ਜੀ ਇਹ?
ਇਹ ਹੋ ਗਏ ਤਿੰਨ ਚਾਰ ਮਹੀਨੇ, ਆਈਡੀਆ ਮੈਂ ਤਰੀਕਾ ਨਹੀਂ ਲਿਖੀ ਆ।
ਤਾਂ ਤੁਹਾਡੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਗਈ ਸੀ ਇਸ ਮਾਮਲੇ 'ਚ?
ਬਿਲਕੁਲ ਸ਼ਿਕਾਇਤ ਦਿੱਤੀ ਗਈ, ਏਸੀਪੀ ਸਾਹਿਬ ਨੂੰ, ਮਰੀਜ਼ ਜੀ ਨੂੰ ਦਿੱਤੀ ਗਈ, ਐਸਐਚਓ ਸਾਹਿਬ ਨੂੰ ਵੀ ਦਿੱਤੀ ਗਈ ਸ਼ਿ- ਸ਼ਿਕਾਇਤ।
ਅੱਛਾ ਜੀ।
ਆ ਮੁੰਸ਼ੀ ਸਾਹਿਬ ਨੇ ਸ਼ਿਕਾਇਤ ਲਿਖੀ ਆ।
ਅੱਛਾ ਜੀ।
ਹੈ ਤੇ
ਪਰ ਅੱਜ ਜਿਹੜਾ ਕਿਡਨੈਪਿੰਗ ਦਾ ਤੁਹਾਡਾ ਨਾਂ ਲੱਗਦਾ, ਕਿਡਨੈਪ ਕਰਕੇ ਲਿਆ ਗਨ ਪੁਆਇੰਟ ਤੇ।
ਭਾਜੀ ਉਹਨੂੰ ਪੁੱਛੋ ਕਿ ਇਹਨੇ ਉਹਨੂੰ ਉਂਗਲ ਲਾਈ, ਹੱਥ ਲਾਈ, ਇੱਥੇ ਬਿਠਾਇਆ, ਚਾਹ ਪਾਣੀ ਪਿਆਇਆ, ਬਿਸਕੁਟ ਪਿਆਇਆ।
ਪਰ ਉਹ ਕਹਿੰਦਾ ਸਵੇਰੇ ਘਰੋਂ ਗਨ ਪੁਆਇੰਟ ਤੇ ਲੈ ਕੇ ਆਏ ਆ।
ਗਨ ਪੁਆਇੰਟ ਤੇ ਜੋ ਆਪਾਂ ਭਾਵੇਂ ਸਾਲਟ ਕਹਿ ਦਈਏ ਲੈ ਆਏ ਆ, ਜ਼ਬਾਨ ਹੀ ਹਿਲਦੀ ਆ।
ਪਰ ਮੇਰੀ ਗੱਲ ਸੁਣੋ, ਤੁਸੀਂ ਜਦੋਂ ਸ਼ਿਕਾਇਤ ਜਦੋਂ ਤੁਸੀਂ ਥਾਣੇ ਦੇ ਵਿੱਚ ਸ਼ਿਕਾਇਤ ਦਿੱਤੀ ਸੀ, ਤੁਹਾਨੂੰ ਪਤਾ ਸੀ ਕਿ ਇਸ ਤਰ੍ਹਾਂ ਲੈ ਕੇ ਆਣਾ? ਇੱਕ ਮਿੰਟ, ਉਹ ਭਾਈ ਇੱਕ ਮਿੰਟ।
ਭਾਜੀ, ਬਾਈਟ ਦੇ ਕਰ
ਭਾਈ, ਕੀ ਲੱਗਦਾ ਨੀ ਤੁਸੀਂ ਗਲਤੀ ਕੀਤੀ ਇਹਨੂੰ ਘਰਾਂ ਚੋਂ?
ਚਲੋ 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 ਚਲੋ।
ਹੈ ਭਾਈ, ਲੱਗਦਾ ਨੀ ਗਲਤੀ ਕੀਤੀ ਤੁਸੀਂ ਚੁੱਕ ਕੇ?
ਨਹੀਂ, ਨਹੀਂ ਆ ਮੇਰੇ, ਮੈਂ ਚੋਰੀ ਵਸੂਲ ਕਰਨੀ ਹੈ।
ਹਾਂਜੀ। ਗਲਤੀ ਮੰਨਦੇ ਜੇ?
ਢਾਏ ਆ।
ਠੀਕ ਹੈ।
ਉਹ ਉਹਨਾਂ ਨੂੰ ਮੈਂ ਪੁੱਛਣ ਡਿਆ ਵੀ ਝਗੜਾ ਕੀ ਆ, ਉਹ ਕਹਿੰਦੇ ਸੀ ਜੇ ਬਾਹਰ ਰਹਿ ਗਏ ਇਹਦਾ ਤੇ ਸ਼ਾਇਦ ਜ਼ਿਆਦੇ ਬੰਦੇ ਉਹਦੇ ਗਲ ਨਾ ਪੈ ਜਾਂਦੇ, ਅਸੀਂ ਤਾਂ ਅੰਦਰ ਵ- ਵੱਖਰਾ ਕੀਤਾ ਵਾ।
ਠੀਕ ਹੈ। ਤੇ ਹੁਣ ਕੀ ਕਾਰਵਾਈ ਕੀਤੀ ਜਾਏਗੀ ਅਗਰ ਕਿਡਨੈਪਿੰਗ ਦਾ ਕੇਸ ਹੈਗਾ?
ਮੈਨੂੰ ਜੋ ਦੱਸਿਆ। ਹੁਣ- ਹਾਂ, ਹੁਣ ਥਾਣੇ ਲੈ ਕੇ ਜਾਣਾ ਵਾ, ਜੋ ਕਾਰਵਾਈ ਬਣਦੀ ਸਾਰੀ ਕੀਤੀ ਜਾਏਗੀ।